ਇੱਥੇ ਗੈਰ ਕਾਨੂੰਨੀ ਢੰਗ ਨਾਲ ਕੋਈ ਬੰਦੇ ਆਏ ਤੇ ਉਹਨਾਂ ਨੇ ਇੱਥੇ ਕੰਡਾ ਲਾ ਲਿਆ ਤੇ ਇੱਥੋਂ ਰੇਤਾ ਚੱਕ ਚੱਕ ਵੇਚੀ ਗਏ।
ਵੱਡੇ ਵੱਡੇ ਇੱਥੇ ਠੇਕੇਦਾਰ ਆਣ ਕੇ ਠੇਕਾ ਲੈਂਦੇ ਆ ਸਰਕਾਰ ਦੀ ਰਲੀ ਭੁਗਤ ਦੇ ਵਿੱਚ।
ਨਹੀਂ, ਠੇਕਾ ਕੀ ਲੈਂਦੇ ਆ? ਇਹ ਤਾਂ ਗੈਰ ਕਾਨੂੰਨੀ ਹੈ, ਠੇਕਾ ਕਿਤੋਂ ਲੈਣਾ?
ਸਾਡੇ ਭੋਲੇ ਭਾਲੇ ਲੋਕਾਂ ਨੂੰ ਤਾਂ ਇਸ ਚੀਜ਼ ਤੇ ਕਰਦੇ ਹੀ ਆ ਨਾ ਵੀ ਅਸੀਂ ਠੇਕਾ ਲਿਆ, ਅਸੀਂ ਉਹ ਲਿਆ, ਧੱਕੇ ਨਾਲ ਖੱਡ ਚਲਾਉਂਦੇ ਆ।
ਇੱਥੇ ਕਹਿੰਦੇ ਬਈ illegal mining ਕਰਕੇ ਜਿਹੜੇ ਹੜ੍ਹ ਆਉਂਦੇ ਆ।
ਇਹ ਤਾਂ ਦਰਿੰਦਗੀ ਇਹਨਾਂ ਦੀ ਏਡੀ ਵੱਡੀ ਸਰਕਾਰ ਦੀ, ਜਿਹੜਾ ਰੇਤਾ ਪੈ ਜਾਂਦੀ ਜ਼ਮੀਨ ਦੇ ਵਿੱਚ, ਸਾਨੂੰ ਚੁੱਕਣ ਦਾ ਅਧਿਕਾਰ ਨਹੀਂ ਦਿੰਦੀ ਸਰਕਾਰ। ਠੇਕੇਦਾਰ ਬਾਹਰੋਂ ਲਿਆ ਕੇ ਉਹਨਾਂ ਤੋਂ ਨਜਾਇਜ਼ ਮਾਈਨਿੰਗ ਕਰਾਉਂਦੇ ਆ, illegal mining ਹੁੰਦੀ ਆ। ਪੋਕਲੈਨ JCB ਮਸ਼ੀਨਾਂ ਨਾਲ ਇੱਥੋਂ illegal mining ਚੱਲਦੀ ਰਹੀ।
ਕਿਹਨੇ ਚੱਕਿਆ ਰੇਤਾ ਇੱਥੋਂ? ਕਿਹੜਾ ਮਾਫੀਆ ਦੇ ਕਿਹੜੇ ਬੰਦੇ ਸੀ, ਗੈਂਗ ਸੀ ਕਿਹੜਾ ਇਹ?
ਉੱਪਰੋਂ ਹੀ ਕੋਈ ਆਉਂਦੇ ਆ, ਦਿੱਲੀਓਂ ਆਉਂਦੇ ਆ ਜਾਂ
ਨਹੀਂ, ਹੁਣ ਇੰਨਾ ਜਿਹਾ ਰੇਤਾ ਚੱਕਣ ਦਿੱਲੀਓਂ ਥੋੜੀ ਕੋਈ ਆਊਗਾ, ਕੋਈ ਲੋਕਲ ਲੈਵਲ ਤੇ ਵੀ ਹੋਣੇ ਆ ਬੰਦੇ ਵਿੱਚ।
ਨਹੀਂ ਜੀ, ਨਹੀਂ, ਨਹੀਂ ਅੱਗੇ ਆਉਂਦੇ, ਜਿਹੜੇ ਬਾਹਰੋਂ ਬੰਦੇ ਆਉਂਦੇ ਉਹ ਅੱਗੇ ਆਉਂਦੇ ਆ।
ਸਤਿ ਸ੍ਰੀ ਅਕਾਲ, Story Talk ਚੈਨਲ ਤੁਹਾਡਾ ਸਵਾਗਤ ਹੈ। ਇਸ ਵੇਲੇ ਅਸੀਂ ਖੜੇ ਹਾਂ ਪਿੰਡ ਸਭਰਾ, ਸਤਲੁਜ ਦੇ ਕੰਢੇ। ਹਰੀਕੇ ਹੈਡਵਰਕ ਤੋਂ ਜਿਹੜਾ ਪਾਣੀ ਛੱਡਿਆ ਜਾਂਦਾ ਹੈ, ਉੱਥੇ ਸਤਲੁਜ ਦੇ ਦਰਿਆ ਦੇ ਕੰਢੇ ਸਭਰਾ ਪਿੰਡ ਹੈ। ਸਭਰਾ ਪਿੰਡ ਤੇ ਇੱਥੇ ਅਸੀਂ ਆ ਕੇ ਦੇਖਿਆ, ਇੱਥੇ ਜਦੋਂ 2023 'ਚ ਹੜ੍ਹ ਆਏ ਸੀ, ਹੜ੍ਹ ਜਿਹੜਾ ਰੇਤਾ ਲੈ ਕੇ ਆਇਆ ਸੀ, ਉਹ ਰੇਤਾ ਚੱਕਣ ਲਈ ਇੱਥੇ ਗੈਰ ਕਾਨੂੰਨੀ ਢੰਗ ਨਾਲ ਕੋਈ ਬੰਦੇ ਆਏ ਤੇ ਉਹਨਾਂ ਨੇ ਇੱਥੇ ਕੰਡਾ ਲਾ ਲਿਆ ਤੇ ਇੱਥੋਂ ਰੇਤਾ ਚੱਕ ਚੱਕ ਵੇਚੀ ਗਏ। ਸਾਡੇ ਨਾਲ ਨੇ ਹੜ੍ਹ ਪੀੜਤ ਸੰਘਰਸ਼ ਕਮੇਟੀ ਦੇ ਆਗੂ ਸਰਦਾਰ ਗੁਰਜੀਤ ਸਿੰਘ ਤੇ ਸਰਦਾਰ ਸੁਰਜੀਤ ਸਿੰਘ। ਇਹਨਾਂ ਨਾਲ ਸਾਡੀ ਗੱਲਬਾਤ ਹੋਈ। ਇਹਨਾਂ ਨੇ ਸਾਨੂੰ ਦੱਸਿਆ ਬਈ ਇਹ ਜਿਹੜੀ ਖੱਡ ਲੱਗੀ ਸੀ, ਖੱਡ ਲੱਗਣ ਤੋਂ ਬਾਅਦ ਇੱਥੇ ਦੋ ਕਿਸਾਨ ਖੜੇ ਨੇ, ਉਹਨਾਂ ਦੀ ਜ਼ਮੀਨ ਇਹ ਖੱਡ ਕਰਕੇ ਕਿਵੇਂ ਰੁੜੀ ਹੈ। ਇਹ ਜਿਹੜਾ ਬਚਾਅ ਹੋ ਸਕਦਾ ਸੀ ਉਹ ਬਚਾਅ ਨਹੀਂ ਹੋ ਸਕਿਆ ਤੇ ਇਹਨਾਂ ਦੀ ਸਾਰੀ ਜ਼ਮੀਨ ਰੁੜ ਗਈ ਹੈ। ਪਹਿਲਾਂ ਅਸੀਂ ਗੁਰਜੀਤ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਗੁਰਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਦੱਸੋ, ਇਹ ਕੰਡਾ ਲੱਗਿਆ, ਇਹਦੀ ਕਹਾਣੀ ਦੱਸੋ। ਇੱਥੇ ਕਹਿੰਦੇ ਬਈ illegal mining ਕਰਕੇ ਜਿਹੜੇ ਹੜ੍ਹ ਆਉਂਦੇ ਆ, ਇਹ ਵੀ ਇੱਕ ਵੱਡਾ ਕਾਰਨ ਹੈ ਤੇ ਇਸ ਇਲਾਕੇ 'ਚ, ਸਭਰਾ ਦੇ ਇਲਾਕੇ 'ਚ ਵੀ ਇਹ ਇੱਕ ਕਾਰਨ ਬਣਿਆ, ਇਸ ਪਾਰਟਿਕੂਲਰ ਜਗ੍ਹਾ ਤੇ ਜਿੱਥੇ ਅਸੀਂ ਖੜੇ ਹਾਂ।
ਬਿਲਕੁਲ ਜੀ, ਇਹ ਪੱਤਰਕਾਰ ਸਾਹਿਬ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਇਹ ਸਾਡੀ ਤਰਾਸਦੀ ਇਹ ਆ ਵੀ ਇੱਕ ਸਾਨੂੰ ਹੜ੍ਹਾਂ ਦੀ ਮਾਰ ਪੈਂਦੀ ਆ, ਦੂਸਰਾ ਸਾਨੂੰ ਇੱਥੇ ਮਾਈਨਿੰਗ ਦੀ ਜਿਹੜੀ ਵੱਡੀ, ਜਦੋਂ ਸਾਡੇ ਇੱਥੇ ਚੰਡੀਗੜ੍ਹੋਂ, ਲੁਧਿਆਣੇ ਤੋਂ ਵੱਡੇ ਵੱਡੇ ਇੱਥੇ ਠੇਕੇਦਾਰ ਆਣ ਕੇ ਠੇਕਾ ਲੈਂਦੇ ਆ ਸਰਕਾਰ ਦੀ ਰਲੀ ਭੁਗਤ ਦੇ ਵਿੱਚ।
ਨਹੀਂ, ਠੇਕਾ ਕੀ ਲੈਂਦੇ ਆ? ਇਹ ਤਾਂ ਗੈਰ ਕਾਨੂੰਨੀ ਹੈ, ਠੇਕਾ ਕਿਤੋਂ ਲੈਣਾ?
ਸਾਡੇ ਭੋਲੇ ਭਾਲੇ ਲੋਕਾਂ ਨੂੰ ਤਾਂ ਇਸ ਚੀਜ਼ ਤੇ ਕਰਦੇ ਹੀ ਆ ਨਾ ਵੀ ਅਸੀਂ ਠੇਕਾ ਲਿਆ, ਅਸੀਂ ਉਹ ਲਿਆ, ਧੱਕੇ ਨਾਲ ਖੱਡ ਚਲਾਉਂਦੇ ਆ। ਫਿਰ ਇੱਥੇ ਸਾਡੀ ਜਿਸ ਜਗ੍ਹਾ ਤੇ ਆਪਾਂ ਖੜੇ ਆ, ਸਾਡੀ ਹੜ੍ਹ ਪੀੜਤ ਜਥੇਬੰਦੀ ਵੱਲੋਂ ਵੱਡਾ ਸੰਘਰਸ਼ ਆਰੰਭਿਆ ਗਿਆ ਇਹ ਖੱਡ ਦੇ ਸਬੰਧ 'ਚ।
2023 ਦੇ ਫਲੱਡ ਤੋਂ ਬਾਅਦ।
ਇਸੇ ਜਨਵਰੀ ਫਰਵਰੀ 'ਚ ਜੀ 25 ਦੇ ਵਿੱਚ ਸਾਨੂੰ ਪਿੱਛੇ ਪਤਾ ਸੀ ਵੀ 23 ਦੇ ਵਿੱਚ ਬਹੁਤ ਭਿਆਨਕ ਨੁਕਸਾਨ ਹੋਇਆ, ਇੱਥੇ ਜ਼ਮੀਨਾਂ ਰੁੜੀਆਂ ਕਿਸਾਨਾਂ ਦੀਆਂ ਤੇ ਰੇਤਾ ਲੈ ਕੇ ਆਇਆ 23 ਦੇ ਵਿੱਚ।
ਔਰ ਇਹ ਰੇਤਾ ਲੈ ਕੇ ਆਇਆ ਸਾਰਾ ਹੜ੍ਹ।
ਇਹ ਕਹਿੰਦੇ ਸੀ ਵੀ ਅਸੀਂ ਦਰਿਆ ਨੂੰ ਖਾਲ ਕੇ ਤੇ ਡੂੰਘੇ ਕਰ ਰਹੇ ਹਾਂ।
ਵੇਖੋ ਜੀ, ਇਹ ਤਾਂ ਤਰਿੰਦਗੀ ਇਹਨਾਂ ਦੀ ਏਡੀ ਵੱਡੀ ਸਰਕਾਰ ਦੀ ਤਰਾਸਦੀ ਆ ਵੀ ਸਾਡੇ ਵਿੱਚ ਜਿਹੜਾ ਰੇਤਾ ਪੈ ਜਾਂਦੀ ਜ਼ਮੀਨ ਦੇ ਵਿੱਚ, ਸਾਨੂੰ ਚੁੱਕਣ ਦਾ ਅਧਿਕਾਰ ਨਹੀਂ ਦਿੰਦੀ ਸਰਕਾਰ। ਫਿਲਹਾਲ ਸਾਡੀਆਂ ਜ਼ਮੀਨਾਂ ਖਰਾਬ ਹੋ ਜਾਂਦੀਆਂ। ਇਹ ਠੇਕੇਦਾਰ ਬਾਹਰੋਂ ਲਿਆ ਕੇ ਉਹਨਾਂ ਤੋਂ ਨਜਾਇਜ਼ ਮਾਈਨਿੰਗ ਕਰਾਉਂਦੇ ਆ, illegal mining ਹੁੰਦੀ ਆ ਇਸ ਜਗ੍ਹਾ ਤੇ। ਤੇ ਸਾਡੇ ਨਾਲ ਜਿਹੜੇ ਆ ਕਿਸਾਨ ਖੜੇ ਆ।
ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡੀ ਜਿਹੜੀ ਜ਼ਮੀਨ ਆ, ਜਿਹੜਾ ਪਾਣੀ ਖੜਾ ਆ?
ਹਾਂਜੀ, ਉਹ ਜ਼ਮੀਨ ਮੇਰੀ ਹੈ ਜੀ।
ਤੇ ਉਹ ਜਿਹੜਾ ਜਿੱਥੇ ਦਰਿਆ ਹੁਣ ਆਇਆ ਹੋਇਆ, ਉਹ ਵੀ ਤੁਹਾਡੀ ਪੈਲੀ ਨਾਲ ਲੱਗਦੀ ਆ?
ਹਾਂਜੀ, 4 ਕਿੱਲੇ ਪੈਲੀ ਮੇਰੇ ਦਰਿਆ ਦੇ ਵਿੱਚ ਹੈ ਮੇਰੀ।
ਇਹ ਇੰਨੀ ਡੂੰਘਾ ਕਿਵੇਂ ਹੋਇਆ ਇਹ?
ਇਹ ਡੂੰਘਾ ਜੀ ਕੁਛ ਤੇ ਸਾਨੂੰ ਦਰਿਆ ਦੀ ਮਾਰ ਪੈਂਦੀ, ਕੋਈ ਰੇਤਾ ਰੂਤਾ ਵਿੱਚੋਂ ਕੱਢਦੇ, ਉਹਦੀ ਮਾਰ ਜ਼ਿਆਦੀ ਜਾਣੀ ਕਿ ਕੱਢਦੇ ਆ।
ਜਦੋਂ ਇਹ ਲੱਗਿਆ ਸੀ ਕੰਡਾ ਇੱਥੇ, ਉਦੋਂ ਫਿਰ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਬਈ ਤੁਸੀਂ ਇਹ ਨਾ ਪੱਟੋ ਇੱਥੋਂ, ਇਹ ਮੇਰੀ ਜ਼ਮੀਨ ਹੈ?
ਹਾਂਜੀ, ਇਹ ਜੀ ਪੈਲੀ ਜਿਹੜੀ ਆ ਪੈਲੀ ਆ, ਇਹ ਕਿਸੇ ਦੀ, ਉਹਨਾਂ ਨੇ ਕੰਡਾ ਲਵਾਇਆ ਹੱਕ ਉਹਨਾਂ ਨੂੰ।
ਅੱਛਾ, ਉਹਨਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਹੋਣੇ ਆ।
ਪੈਸੇ ਦੇ ਦੇ, ਹਾਂਜੀ, ਤੇ ਉਹਨਾਂ ਮੁੜ ਕੇ ਲਵਾਤਾ ਕੰਡਾ ਇੱਥੇ।
ਹਾਂ, ਤੇ ਤੁਸੀਂ ਜਿਹਦੀ ਜ਼ਮੀਨ ਉਹਨਾਂ ਨਾਲ ਗੱਲ ਨਹੀਂ ਕੀਤੀ, ਭਾ ਮੇਰਾ ਕਿਉਂ ਨੁਕਸਾਨ ਕਰ ਰਿਹਾ, ਕਿਹਾ ਨਹੀਂ ਤੁਸੀਂ?
ਉਹਨਾਂ ਆਖਿਆ ਜੀ, ਉਹਨੇ ਨਹੀਂ ਕੋਈ ਗੱਲ ਨਹੀਂ, ਪੈਸੇ ਪੂਸੇ ਲਏ ਜੇ ਉਹ ਸੋ ਤੈਨੂੰ ਪਤਾ ਉਹਨੇ ਵੀ ਸਾਨੂੰ ਕੋਈ ਪੈਸੇ ਦਾ ਪੈਲੀ ਉਹਨਾਂ ਦੀ ਕੰਡਾ ਲੱਗਾ ਨਾ ਸਾਡੀ ਪੈਲੀ।
ਤੁਹਾਨੂੰ ਕਿੰਨੇ ਪੈਸੇ ਦਿੱਤੇ ਉਹਨਾਂ ਨੇ? ਹਾਂ, ਨਹੀਂ ਤੁਹਾਨੂੰ ਵੀ ਕੋਈ ਪੈਸੇ ਦਿੱਤੇ ਆ?
ਨਹੀਂ, ਸਾਨੂੰ ਨਹੀਂ ਕੋਈ ਦਿੱਤਾ।
ਫਿਰ ਤੁਸੀਂ ਆਪਦੀ ਖੇਤੀ ਕਰਦੇ ਰਹੇ ਇੱਥੇ?
ਹਾਂਜੀ, ਸਾਡੀ ਖੇਤੀ ਪਰਲੇ ਬੰਨੇ ਰਹਿ ਜਾਂਦੇ ਸੀ ਪਰਾਂ ਪਰਾਂ।
ਹਾਂ, ਉਦੋਂ ਕਣਕ ਬੀਜੀ ਸੀ ਤੁਸੀਂ ਜੋ ਜਨਵਰੀ ਦੇ ਮਹੀਨੇ ਜੋ ਧਰਨਾ ਲੱਗਿਆ?
ਹਾਂਜੀ, ਕਣਕ ਦੀ। ਹਾਂਜੀ ਹਾਂਜੀ।
ਗੁਰਜੀਤ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਪ੍ਰੋਬਲਮ ਇੱਥੇ ਆ, ਕੁਲਵਿੰਦਰ ਦੀ ਪੈਲੀ ਹੈ, ਇੱਥੇ ਜਦੋਂ ਕੰਡਾ ਲੱਗਿਆ, ਤੇ ਕਿਵੇਂ ਤੁਸੀਂ ਸੰਘਰਸ਼ ਸ਼ੁਰੂ ਕੀਤਾ, ਕਿਵੇਂ ਸਾਰਾ ਦੱਸੋ। ਤੁਹਾਡੀ ਜਥੇਬੰਦੀ ਨੇ ਕਿਵੇਂ ਸੰਘਰਸ਼ ਸ਼ੁਰੂ ਕੀਤਾ?
ਸੰਘਰਸ਼ ਜੀ, ਪਹਿਲਾਂ ਤਾਂ ਅਸੀਂ ਇਹਨਾਂ ਕੋਲ ਅਪੀਲ ਕੀਤੀ, ਇਹਨਾਂ ਨੂੰ ਮੰਗ ਪੱਤਰ ਦਿੱਤੇ ਵੀ ਇੱਥੇ ਹਜ਼ਾਰਾਂ ਏਕੜ ਜ਼ਮੀਨ ਦਾ ਨੁਕਸਾਨ ਹੋ ਜਾਣਾ ਜੇ ਤੁਸੀਂ ਇੱਥੇ ਖੱਡ ਡੂੰਘੀ ਪੁੱਟ ਰਹੇ ਆ। 30-30 ਫੁੱਟ ਡੂੰਘੀ ਇੱਥੋਂ ਰੇਤਾ ਦੀ ਮਾਈਨਿੰਗ ਹੋ ਰਹੀ ਜੀ।
ਉਹ ਜਿੱਥੇ ਪਾਣੀ ਖੜਾ ਉਹ
ਹਾਂ, ਪੋਕਲੈਨ ਜੇਸੀਬੀ ਮਸ਼ੀਨਾਂ ਨਾਲ ਇੱਥੋਂ illegal mining ਚੱਲਦੀ ਰਹੀ ਤੇ ਇਹਨਾਂ ਦੇ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਖੱਡ ਨਹੀਂ ਰੋਕੀ। ਫਿਰ
ਇਹ ਮੰਗ ਪੱਤਰ ਤੁਹਾਡੀ ਜਥੇਬੰਦੀ ਨੇ ਮੰਗ ਪੱਤਰ ਕਿਹਨੂੰ ਦਿੱਤਾ ਸੀ?
ਡੀਸੀ ਸਾਹਿਬ ਨੂੰ ਦਿੱਤਾ, ਇੱਥੋਂ ਦੇ ਮੰਤਰੀ ਸਾਹਿਬ ਨੂੰ ਦਿੱਤਾ, ਜਿੰਨੇ ਵੀ ਐਸਡੀਐਮ ਸਾਹਿਬ, ਅਫਸਰ ਸਾਹਿਬਾਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਇਹ illegal mining ਹੋ ਰਹੀ ਆ ਤੇ ਇਹਨੂੰ ਰੋਕਿਆ ਜਾਵੇ। ਪਰ ਉਸ ਦੇ ਬਾਵਜੂਦ ਵੀ ਜਦੋਂ ਇਹ ਖੱਡ ਨਹੀਂ ਰੁਕੀ, ਫਿਰ ਅਸੀਂ ਇੱਥੇ ਵੱਡਾ ਸੰਘਰਸ਼ ਕਰਕੇ ਇਹ ਖੱਡ ਰੋਕੀ।
ਜਨਵਰੀ ਦੇ ਮਹੀਨੇ ਦੀ ਗੱਲ ਹੈ ਇਹ।
ਇੱਥੇ ਜੀ ਸਾਡਾ ਘੱਟੋ ਘੱਟ 2 ਮਹੀਨੇ ਸੰਘਰਸ਼ ਚੱਲਦਾ ਰਿਹਾ ਜਨਵਰੀ ਦੇ ਵਿੱਚ।
ਹੂੰ
ਤੇ ਉਹ ਸੰਘਰਸ਼ ਕਰਨ ਦੇ ਬਾਵਜੂਦ ਫਿਰ ਉਸ ਤੋਂ ਬਾਅਦ ਮਈ ਜੂਨ ਦੇ ਵਿੱਚ ਪਾਣੀ ਆ ਗਿਆ ਤੇ ਫਿਰ ਉਹ ਦਰਿਆ ਦਾ ਵਹਿਣ, ਜਦੋਂ ਇਹ 30-30 ਫੁੱਟ ਡੂੰਘੀ ਰੇਤਾ ਪੁੱਟਦੇ ਰਹੇ ਤੇ ਅੱਗੇ ਤਿੰਨ ਚਾਰ ਪਿੰਡ ਆ, ਉਹਨਾਂ ਨੂੰ ਹੁਣ ਬੰਨ ਤੇ ਢਾਹ ਲੱਗੀ ਹੋਈ ਆ।
ਹੂੰ ਹੂੰ ਹੂੰ
ਇਸ ਖੱਡ ਦੀ ਵਜ੍ਹਾ ਕਰਕੇ ਉਹ ਸਾਰਾ ਬੰਨ ਫਿਸਦਾ ਜਾਂਦਾ। ਉੱਥੋਂ ਤੁਸੀਂ ਵੇਖ ਕੇ ਵੀ ਆਏ ਜੋ, ਅੱਗੇ ਵੀ ਤੁਸੀਂ ਸਟੋਰੀ ਕਰਕੇ ਲਗਾਏ ਜੋ ਉਸ ਬੰਨ ਤੋਂ।
ਇਹ ਪਤਾ ਲੱਗਿਆ ਇਹ ਪੂਰੀ ਲੀਗਲੀ ਕਿਵੇਂ, ਕਿਹਨੇ ਚੱਕਿਆ ਰੇਤਾ ਇੱਥੋਂ, ਕਿਹੜਾ ਮਾਫੀਆ ਦੇ ਕਿਹੜੇ ਬੰਦੇ ਸੀ, ਗੈਂਗ ਸੀ ਕਿਹੜਾ, ਇਹ ਕਿੱਥੋਂ ਸੀ ਉਹ?
ਨਹੀਂ ਜੀ, ਇਹ ਤਾਂ ਉੱਪਰੋਂ ਹੀ ਕੋਈ ਆਉਂਦੇ ਆ, ਦਿੱਲੀਓਂ ਆਉਂਦੇ ਆ, ਜਿਵੇਂ ਚੰਡੀਗੜ੍ਹੋਂ, ਲੁਧਿਆਣਿਓਂ।
ਨਹੀਂ, ਹੁਣ ਇੰਨਾ ਜਿਹਾ ਰੇਤਾ ਚੱਕਣ ਦਿੱਲੀੋਂ ਥੋੜੀ ਕੋਈ ਆਊਗਾ, ਕੋਈ ਲੋਕਲ ਲੈਵਲ ਦੇ ਵੀ ਹੋਣੇ ਆ ਬੰਦੇ ਵਿੱਚ।
ਨਹੀਂ ਜੀ, ਨਹੀਂ, ਲੋਕਲ ਲੈਵਲ ਦੇ ਵੀ ਬੰਦੇ ਹੈਗੇ ਵਿੱਚ ਇਨਵੋਲਵ, ਜਿਹੜੇ ਉਹ ਨਹੀਂ ਅੱਗੇ ਆਉਂਦੇ, ਜਿਹੜੇ ਬਾਹਰੋਂ ਬੰਦੇ ਆਉਂਦੇ ਉਹ ਅੱਗੇ ਆਉਂਦੇ ਆ।
ਸੀ ਇਹ ਰਾਤ ਵੀ ਚੱਲਦਾ ਸੀ ਲਖਵਿੰਦਰ?
ਨਹੀਂ, ਦਿਨੇ ਜ਼ਿਆਦਾ ਚੱਲਦੀ, ਦਿਨੇ ਚਲਾਉਂਦੇ ਰਹੇ ਜੀ।
ਹੈ, ਦਿਨੇ ਚਲਾਉਂਦੇ ਰਹੇ ਆ ਤੁਹਾਡੀ ਅੱਖਾਂ ਸਾਹਮਣੇ?
ਹਾਂਜੀ ਇਸ ਤਰ੍ਹਾਂ ਹੀ ਤੇ ਕਦੇ ਪੱਠੇ ਡੱਕਾ ਹੀ ਲੈਣ ਆਉਣਾ ਉਸ ਤਰ੍ਹਾਂ, ਯਾਨੀ ਕਿ ਕਿਤੇ ਬਹਿ ਗਏ, ਕਿਤੇ ਆਣ ਕੇ, ਕਿਤੇ ਇਸ ਤਰ੍ਹਾਂ ਪੱਠੇ ਲੈ ਗਏ, ਬਸ ਦਿਨੇ ਜ਼ਿਆਦਾ ਚਲਾਇਆ ਖੱਡਾ ਉਹਨਾਂ ਨੇ।
ਤੇ ਫਿਰ ਇਹ ਧਰਨਾ ਕਿੰਨੀ ਦੇਰ ਲੱਗਿਆ ਰਿਹਾ?
ਧਰਨਾ ਜੀ ਤਕਰੀਬਨ ਜਦੋਂ ਆਉਂਦੇ ਉਦੋਂ ਲਾਉਂਦੇ ਲਾਉਂਦੇ ਸੀ, ਜਾਂ ਮਹੀਨੇ ਜਨਵਰੀ ਫਰਵਰੀ ਜਦੋਂ ਭਰਦੇ ਸੀ ਰੇਤਾ ਉਹ, ਤੇ ਮੁੜ ਕੇ ਮਈ ਜੂਨ ਜੁਲਾਈ ਪਾਣੀ ਆ ਗਿਆ, ਫੇਰ ਮੁੜ ਕੇ।
ਨਹੀਂ, ਧਰਨਾ ਕਿੰਨੇ ਦਿਨ ਲੱਗਿਆ ਰਿਹਾ?
ਧਰਨਾ ਤਕਰੀਬਨ 10-15 ਦਿਨ ਚੱਲਦਾ ਰਿਹਾ ਜੀ।
ਉਸ ਤੋਂ ਬਾਅਦ ਹਟ ਗਏ ਹੋ ਕਿ ਨਹੀਂ?
ਹਾਂਜੀ, ਨਹੀਂ ਹਟ ਗਏ ਹੋ, ਮੁੜ ਕੇ ਨਹੀਂ ਹੋਇਆ ਧਰਨਾ ਲੱਗਦਾ ਫਿਰ ਨਹੀਂ ਹੋਇਆ।
ਤੇ ਧਰਨੇ ਨੇ ਚੁਕਾਤਾ ਫਿਰ ਇਹ।
ਹਾਂਜੀ, ਧਰਨਾ ਹੀ ਲੱਗਾ ਫਿਰ ਡੱਕ ਦੋਨਾਂ ਨਹੀਂ ਫਿਰ ਨਹੀਂ ਭਰੀ ਉਹਨਾਂ ਰੇਤਾ।
ਇਹ ਜਿਹੜਾ ਨੈਰੇਟਿਵ ਹੈ ਕਿ ਮਾਈਨਿੰਗ ਕਰਕੇ ਵੀ, ਮਾਈਨਿੰਗ ਵੀ ਹੜ੍ਹਾਂ ਦਾ ਵੱਡਾ ਕਾਰਨ ਬਣੇ ਨੇ। ਦਰਿਆਵਾਂ ਦੇ ਕੰਢੇ ਜਿਹੜੀ ਲੋਕਾਂ ਦੀ ਆਪਣੀ ਪੈਲੀਆਂ ਨੇ, ਜਿਹੜੀ ਉਹਨਾਂ ਦੀ ਮਲਕੀਅਤ ਦੀ ਜਿਹੜੀ ਆਪਣੀ ਪੈਲੀ ਹੈ, ਉੱਥੇ ਕਾਫੀ ਜਗ੍ਹਾ ਤੇ ਇਹੋ ਜਿਹੀ ਥਾਵਾਂ ਤੇ ਵੀ ਹੜ੍ਹ ਆਏ ਨੇ ਜਿੱਥੇ ਮਾਈਨਿੰਗ ਹੋਈ ਹੈ, ਨਜਾਇਜ਼ ਤਰੀਕੇ ਨਾਲ ਰੇਤਾ ਪੁੱਟਿਆ ਗਿਆ। 2023 ਦੇ ਹੜ੍ਹ ਜਿਹੜੇ ਰੇਤਾ ਲੈ ਕੇ ਆਏ ਸੀ, ਉਹ ਸਣੇ ਮਿੱਟੀ ਕਿਸੇ ਨੇ ਪੈੜੀ ਆਪਦੀ ਦੇ ਕੇ ਤੇ ਇੱਥੋਂ ਜਿਹੜਾ ਰੇਤਾ ਚੁੱਕਿਆ ਗਿਆ ਤੇ ਇਹ ਜਗ੍ਹਾ ਡੂੰਘੀ ਹੋ ਗਈ ਤੇ ਖੱਡ ਪੈ ਗਿਆ ਤੇ ਇਸ ਕਰਕੇ ਇੱਥੇ ਪਾਣੀ ਜਿਹੜਾ ਪਾਣੀ ਦਾ ਰੁਖ ਇਸ ਪਾਸੇ ਨੂੰ ਹੋਇਆ। ਇਹ ਵੀ ਇੱਕ ਵੱਡਾ ਕਾਰਨ ਹੈ ਬਈ ਇਹ ਬੰਨ ਨੂੰ ਵੀ ਖਤਰਾ ਸੀ ਫਿਰ ਪੂਰਾ।
ਹਾਂਜੀ ਹਾਂਜੀ, ਬੰਨ ਨੂੰ ਖਤਰਾ ਦਰਿਆ ਸਲਾਬ।
ਇੱਥੇ ਵੀ ਲੱਗਿਆ ਫਿਰ ਬੰਨ, ਫਿਰ ਬੰਨਿਆ ਇੱਥੇ ਲੋਕਾਂ ਨੇ।
ਬੰਨ ਜੀ ਅਗਲੇ ਬੰਨੇ ਤਕਰੀਬਨ ਇੱਥੇ 1.5 ਕਿਲੋਮੀਟਰ ਆ, ਉੱਥੇ ਟਾਰ ਲੱਗੀ ਬੰਨ ਤੇ ਜਿਆਦਾ ਸਲਾਬ।
ਅੱਛਾ, ਲੇਕਿਨ ਪਾਣੀ ਇੱਥੋਂ ਜਾਣਾ ਸ਼ੁਰੂ ਹੋਇਆ, ਨਹੀਂ ਤਾਂ ਫਿਰ ਅੱਗੇ ਨੂੰ ਨਿਕਲ ਜਾਂਦਾ, ਇੱਥੇ ਨਹੀਂ ਸੀ ਆਉਣਾ ਸੀ ਜੇ ਇਹ ਉੱਪਰ ਹੀ ਰਹਿੰਦੀ ਜ਼ਮੀਨ।
ਹਾਂਜੀ ਹਾਂਜੀ, ਪਾਣੀ ਫਿਰ ਨਾਲ ਨਾਲ ਹੋ ਗਿਆ ਨਾ। ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਇਹ ਜ਼ਮੀਨ ਥੱਲੇ ਹੋਈ ਹੈ, ਇਹਦਾ ਮਤਲਬ ਮਾਈਨਿੰਗ ਕਰਕੇ।
ਡਾਊਨ ਹੋ ਗਈ ਨਾ ਮੁੜ ਕੇ।
ਇਹ ਛੋਟੀ ਜਿਹੀ ਉਦਾਹਰਨ ਅਸੀਂ ਤੁਹਾਨੂੰ ਦਿੱਤੀ ਪਿੰਡ ਸਭਰਾ ਤੋਂ, ਸਤਲੁਜ ਦੇ ਕੰਢੇ ਹਰੀਕੇ headworks ਤੋਂ ਅੱਗੇ ਜਦੋਂ ਪਾਕਿਸਤਾਨ ਸਾਈਡ ਨੂੰ ਜਾਈਦਾ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ tarntaran। ਜੇ ਇਹ ਗੱਲਬਾਤ ਤੁਹਾਨੂੰ ਵਾਜਬ ਲੱਗੀ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਾਡੇ story talk channel ਨੂੰ ਵੀ ਸਬਸਕ੍ਰਾਈਬ ਕਰੋ। ਮੈਂ ਪ੍ਰਭਜੀਤ ਸਿੰਘ, story talk channel ਤੋਂ, ਸਤਿ ਸ਼੍ਰੀ ਅਕਾਲ।